ਜਿਵੇਂ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਨੇ ਮੰਡੀ ਸ਼ਕੇਤ ਵਾਲੇ ਦਾ ਜਨਮ 60 ਸਾਲ ਦੀ ਉਮਰ ਜਿਹੜੀ ਉਸਨੇ ਇੱਕ ਅੰਗੀਦੇ ਕਰਜਨ ਧਾਰ ਕੇ ਤਕਰੀਫਾਂ ਉਠਾਣੀਆਂ ਸੀਆਂ ਉਹਨੂੰ ਸੁਪਨੇ ਵਿੱਚ ਹੀ ਸੁਪਤਾ ਦੇਖੀ ਸੀ ਜਦੋਂ ਨੇ ਸ਼ੰਕਰ ਪੁੱਤਰ ਸੀ ਲੇਖਨ ਮਿਤੀ ਇਹ ਸਕੀ ਜੋ ਲਿਖਿਆ ਕਰਤਾ ਮੰਡੀ ਸ਼ਕੇਤ ਦਾ ਰਾਜਾ ਗੁਰੂ ਅਰਜਨ ਦੇਵ ਮਹਾਰਾਜ ਦੇ ਦਰਸ਼ਨ ਵਾਸਤੇ ਆਉਂਦਾ ਹੈ ਮਸ਼ਾਅਰ ਗੁਰੂ ਜੀ ਕੁਛ ਮੌਕੇ ਦੱਖਣੀ ਓੰਕਾਰ ਦਾ ਪਾਠ ਕਰ ਰਹੇ ਸੀ ਜਿਦੇ ਵਿੱਚ ਕਿ ਬਚਨ ਆ ਰਿਹਾ ਸੀ ਲੇਖ ਨ ਮਿਟਹੀ ਹੈ ਸਖੀ ਲੇਖ ਨ ਮਿਟਹੀ ਹੈ ਸਖੀ ਲੇਖ ਨ ਮਿਟਹੀ ਹੈ ਸਖੀ ਜੇ ਤੈਨੂੰ ਮਿਟਹੀ ਹੈ ਸਖੀ ਲਿਖ ਨਾ ਮਿਟੇ ਹੀ ਹੈ ਸੱਚੀ ਜੋ ਲਿਖਿਆ ਕਰਤਾ ਜੋ ਕਰਤਾਰ ਨੇ ਮੱਥੇ ਉੱਪਰ ਲੇਖ ਬਿਜ ਦਿੱਤਾ ਉਹ ਨਹੀਂ ਮਿਟਦਾ ਇਹਦਾ ਇਹ ਭਾਵ ਸੁਣ ਕੇ ਸਮਝ ਕੇ ਚਿੱਤ ਵਿੱਚ ਸੋਚਦਾ ਹੈ ਤੇ ਇੱਥੇ ਗੁਰੂ ਦੇ ਦਰਸ਼ਨ ਵਾਸਤੇ ਆਏ ਹੋਏ ਇੱਕ ਲੱਖ ਰੁਪਏ ਗੁਰੂ ਦੇ ਲੰਗਰ ਵਾਸਤੇ ਪੇਟ ਕੀਤਾ ਫਿਰ ਜੇ ਲੇਖ ਨਾ ਮਿਟਿਆ ਇਹਦਾ ਫਾਇਦਾ ਕੀ ਦੇਿਤ ਨੂੰ ਚੱਲ ਕੇ ਗੁਰਦੇ ਦਰਸ਼ਨਾ ਵਾਸਤੇ ਉਹਨਾਂ ਸਮੇਂ ਵਿੱਚ ਪਹੁੰਚਣ ਦੇ ਸਾਧਨ ਵੀ ਸ਼ੋਕ ਫੇ ਨਹੀਂ ਸੰਭੋ ਕਿਉਂ ਆਏ ਹਨ ਤੇ 1 ਲੱਖ ਰੁਪਿਆ ਗੁਰੂ ਦੇ ਲੰਗਰ ਵਿੱਚ ਵੀ ਕੀਤਾ ਹੈ ਲੇਖ ਮਿਟਣਾ ਨਹੀਂ ਫੇਰਾਂ ਇਹ ਸੁਣ ਕੇ ਉਹਦੇ ਚਿੱਤ ਵਿੱਚ ਸੰਸਾਰ ਪੈ ਰ ਗਿਆ ਪਰ ਗੁਰੂ ਜੀ ਨੇ ਇਹ ਸਾਰਾ ਸੰਸਾਰ ਜਾਣਿਆ ਤੇ ਅਗਿਆ ਮੰਗੀ ਮਹਾਰਾਜ ਅਗੇ ਪਿਛੇ ਰਾਜ ਕਰਦਾ ਹੈ। ਕਈ ਬਾਣੀ ਦਾ ਅਰਥ ਭਾਵਨਾ ਸਮਝ ਕੇ ਗਲਤ ਅਤ ਲਗਾ ਕੇੋਂ ਤੋਂ ਅਲ ਫਾਇਦਾ ਉਠਾ ਲੈਣੇ। ਗੁਰਨਾਨਦ ਦੇਵ ਮਹਾਰਾਜ ਸੰਸਾਰ ਦਾ ਉਧਾਰ ਕਰਦੇ ਕਰਦੇ ਸੋਣ ਭਾਦ ਹੁੰਦੇ 2 ਮਹੀਨੇ ਜਿਹੜੇ ਹੁੰਦੇ ਸੰਗਰ। ਬਾਰਸ਼ਾਂ ਪੈਂਦੀਆਂ ਹੁੰਦੀਆਂ ਸਮਝੀਆ ਦਾ ਕਿੰਨੇ ਕਿਤੇ ਇੱਕ ਖਾਂਟੀ ਕੇ ਉਸ ਮੰਗੁਜ਼ਾਰ ਦੇਸ਼ ਆਪ ਜੀ ਛੋਟਾ ਜਿਹਾ ਕਾਉਂਗ ਹੈ ਉਹਦੇ ਬਾਹਰ ਕੁਝ ਫਾਸਲੇ ਤੇ ਇੱਕ ਉੱਚਾ ਟਿੱਪਾ ਇੱਕ ਬਹੁਤ ਸੋਹਣਾ ਦਰਖਤ ਮਾਨੋ ਤੰਬੂ ਲੱਗੇ ਇਹੋ ਜਿਹਾ ਦਰਖਤ ਹੈ ਬੜੀ ਸ਼ਾਂਤਾਈ ਮਨ ਨੂੰ ਠੰਡ ਪ੍ਰਾਪਤ ਹੋਈ ਕੋ ਸ਼ਾਂਤੀ ਕੋ ਠੰਡ ਦੁਨੀਆਂ ਦੇ ਕਿਸੇ ਪਦਾਰਥ ਵਿੱਚ ਨਹੀਂ ਹੈ ਸਉਯੋ ਬਹੁਤ ਖੁਸ਼ ਹੋਏ ਤੇ ਪੁੱਛਣ ਲੱਗਾ ਭਾਈ ਵਾਲੇ ਨੂੰ ਕੀਪੋ ਜਨਪੰਡ ਦਾ ਇੰਤਜ਼ਾਮ ਕਿਵੇਂ ਹੈ ਭਾਈ ਵਾਲੇ ਨੇ ਕਿਹਾ ਗੁਰਨਾਨ ਨ ਕੀ ਹ ਕੋਈ ਪ੍ਰੇਮੀ ਲਿਆਉਂਦਾ ਉਸ ਰਸਤ ਪੈਣ ਪੂਰਾ ਕਰਨ ਦਿਨ ਵਰਨਾ ਕੌਣ ਆਰੀ ਰਹੇ ਨੇ ਭੁਖ ਤਾਂ ਜ਼ਿਆਦਾਤਰ ਆਈ ਮਰਦਾਨੇ ਨੂੰ ਲੱਗਦੀ ਹੈ ਇਸ ਕਰਕੇ ਜੇ ਕੋਈ ਲਿਆਉਂਦਾ ਉਹਦਾ ਪ੍ਰੇਮ ਪਦਾ ਦੂ ਕਰਨ ਅਜੇ ਤੱਕ ਕਿਸੇ ਨੇ ਐਸ਼ਾ ਨਹੀਂ ਕੀਤਾ ਫਿਰ ਉਸਨੇ ਰੋਜ਼ ਹੀ ਸ਼ਾਮ ਦੇ ਵਕਤ ਉਸ ਵਕਤੇ ਦੁਕਾਨ ਬੰਦ ਕਰਕੇ ਕੁਝ ਭੋਜਨ ਪਾਣੀ ਲਿਆਉਣਾ कीर्तन सुनना दर्शन करने गुरु के कुछ वचन सुनने और भोजन पानी ਛਕਾਉਣਾ ਸੇਵਾ ਆਦ ਕਰਕੇ ਕੁਝ ਅੰਧੇਰੇ ਹੋਏ ਘਰ ਨੂੰ ਵਾਪਸ ਜਾਣਾ ਰੋਜ਼ਾਨਾ ਉਸਨੇ ਇਹ ਆਪਣਾ ਇੱਕ ਕਿਸਮ ਦਾ ਨਿਯਮ ਮੰਨ ਲਿਆ ਉਸ ਦਾ ਹੋਰ ਗਵਾਂਢੀ ਇੱਕ ਦੁਕਾਨਦਾਰ ਸੀ ਉਹ ਉਸ ਨੂੰ ਕਹਿਣ ਲੱਗਾ ਵੇ ਸੁਬਹ ਤੇ ਕਿੱਥੇ ਚਲਾ ਜਾਣਾ ਐਡੇ ਵੱਡੇ ਦਿਨ ਦੇ ਨਾਲ ਦੁਕਾਨ ਬੰਦ ਕਰਨੀ ਪਹਿਲੇ ਸਮਿਆਂ ਦੇ ਵਿੱਚ ਐਸਾ ਨਹੀਂ ਸੀ ਹੁੰਦਾ ਆਪਣੇ ਆਰਤੀ ਵਿੱਚ ਇਹਨੇ ਦੁਕਾਨਦਾਰਾਂ ਤਾਂ ਸਭ ਤੋਂ ਪਹਿਲੇ ਦੁਕਾਨ ਕੋਲੋਂ ਸਭ ਤੋਂ ਪਿੱਛੋਂ ਬੰਦ ਕਰੇ ਤਾਂ ਜਾ ਕੇ ਕੁਝ ਖੱਡਦਾ ਹੁੰਦਾ ਉਸ ਵਕਤ ਇਹ ਦੁਕਾਨ ਬੰਦ ਕਰ ਜਾਂਨੇ ਗੱਲ ਕੀ ਹੈ ਉਹ ਕਹਿੰਦਾ ਵੇ ਸੰਨ ਨੋਤੇ ਤਿੰਨ ਆਏ ਹੋਏ ਜੋ ਨਾਨਕ ਜੀ ਦਾ ਨਾ ਹੈ ਭਾਈ ਵਾਲਾ ਮਰਦਾਨਾ ਸ਼ਿਵਾਦਾ ਦੇ ਉਹਨਾਂ ਦੇ ਦਰਸ਼ਨ ਵਾਸਤੇ ਜਿੰਨਾ ਜਿੰਨਾ ਕਰਾਉਂਦੇ ਹਨ ਸ਼ੇਵਾ ਕਰਿਆ ਇਹ ਦੀ ਹੈ ਕਿ ਤੁਮ ਸੁਣੀ ਦੇ ਦਰਸ਼ਨ ਕਰਕੇ ਬੜਾ ਅਨੰਦ ਪ੍ਰਾਪਤ ਤੇ ਮਨ ਨੂੰ ਸ਼ਾਂਤ ਨਸੀਬ ਹੋਈ। ਇਹ ਸੁਣ ਕੇ ਕਹਿਣ ਲੱਗਾ ਜੇਕਰ ਇਹ ਜੀ ਗੱਲ ਹੈ ਤੇ ਮੈਨੂੰ ਵੀ ਲੈ ਚੱਲ ਤੇਰੇ ਵਾਸਤੇ ਦੁਕਾਨ ਬਟਾਏ ਤੀ। ਸਤਸੰਗ ਨੂੰ ਜਿੰਦਰੇ ਦਾ ਨਹੀਂ ਲੱਗੇ ਕੋਈ ਆਉ ਜਿੰਦਰ ਅਬ ਜਾਤ ਹੈ ਟਕ ਕੇ ਨਾਹੀ ਕੋਏ ਸੋਦਰ ਕੈਸੇ ਛੋੜੀਏ ਜੋਦਰ ਐਸਾ। ਤੋਈ ਆਓ ਸਰਦਾ ਸਭ ਨਾਲ ਜੇ ਜੀ ਭਗਵਨ ਵੈਸਾ ਫੜਨ ਦਾ। ਉਹ ਵੀ ਅੱਜ ਤੁਰ ਪਿਆ ਪਰ ਮਾੜੇ ਪਾਸਾ ਸੱਜਣ ਵਿੱਚ ਪਹੁੰਚਣੀ ਨਹੀਂ ਦੀਂਦੇ ਕਿਸੇ ਨਾ ਕਿਸੇ ਤਰੀਕੇ ਸਿਰ ਰੁਕਾਵਟ ਪੈਦਾ ਕਰ ਦੇਣੀ ਕੋਈ ਤਰਕ ਪੈਦਾ ਕਰ ਦੇਣੀ ਕੋਈ ਹੋਰ ਮਹਾਨਾ ਹੋ ਜਾਣਾ ਕਿਉਂ ਰਸਤੇ ਦੇ ਵਿੱਚ ਇੱਕ ਬੁਰਾ ਬਾਜ਼ਾਰ ਸੀ ਇਹ ਉੱਥੇ ਜਾਣ ਲੱਗ ਪਿਆ ਮੇਰੇ ਪਾਸ ਇਸ ਤਰੀਕੇ ਸਿਰ ਦੁਕਾਨਦਾਰਾਂ ਨੇ ਉਸ ਕੋਲੇ ਬੰਦ ਕਰਨੀ ਪਰ ਉਹ ਗੁਰੂ ਦਾ ਪ੍ਰੇਮੀ ਰੋਜ਼ ਕੁਝ ਨੂੰ ਕੋਈ ਭੋਜਨ ਬਣਾ ਕੇ ਦਰੂ ਕੇ ਦਰਸ਼ਨ ਵਾਸਤੇ ਆਉਂਦਾ ਭੋਜਨ ਛਕਾਉਂਦਾ ਕੀਰਤਨ ਸੁਣਦਾ ਬਚਨ ਸੁਣਦਾ ਸੇਵਾ ਕਰਦਾ ਦੂਜਾ ਬੁਰੇ ਪਾਸੇ ਜਾਂਦਾ ਸੀ ਦੁਕਾਨੇ ਕੋਲੇ ਬੰਦ ਕਰਨੀ ਕਿਉਂ ਇੱਕ ਦਿਨ ਦਾ ਜ਼ਿਕਰ ਉਹਦੇ ਮਕਾਨ ਵੀ ਇਕੱਠੇ-ਇਕੱਠੇ ਹੀ ਸਨ ਉਹ ਮਨੁੱਖ ਜਿਹੜਾ ਸੀ ਕਹਿੰਗੇ ਕਿਹੜੇ ਵੇਲੇ ਵਾਪਸਉਣਾ ਹੁੰਦਾ ਹੈ ਕਹਿੰਦਾ ਵੇ ਉਸ ਦੇਰ ਹੋ ਜਾਂਦੀ ਹੈ ਚੰਗਾ ਕਹਿਣ ਲੱਗਾ ਅੱਜ ਆਪਾਂ ਘਰ ਵੀ ਇਕੱਠੇ ਹੀ ਚੱਲਣਾ ਹੈ ਕੇ ਤੂੰ ਪਹਿਲਾਂ ਆ ਗਿਆ ਤੂੰ ਇੱਥੇ ਬੈਠ ਜਾਈ ਮੈਂ ਪਿੱਲਣੇ ਮੈਂ ਬੈਜਾਂ ਇਕੱਠੇ ਘਰ ਨੂੰ ਵੀ ਇਕੱਠੇ ਹੀ ਚੱਲਾਂਗੇ ਫਿਰ ਇਸੇ ਤਰ੍ਹਾਂ ਉਹ ਪ੍ਰੇਮੀ ਤਾਂ ਗੁਰੂ ਸਾਗੇ ਚਲਾ ਗਿਆ ਉਹ ਜਿੱਥੇ ਜਾਂਦਾ ਹੁੰਦਾ ਸੀ ਉੱਥੇ ਉਸ ਮਕਾਨ ਨੂੰ ਜਿੰਦਰਾ ਲੱਗਿਆ ਦੇਖੋ ਆ ਕੇ ਉੱਥੇ ਬੈਠ ਗਿਆ ਜਿੱਥੇ ਵਾਦਾ ਕੀਤਾ ਸੀ ਉਦਾਸ ਆਦਮੀ ਇਹਨਾਂ ਜਿਹੇ ਹਰਤਾਂ ਕਰਦਾ ਜਾਂ ਤਾਂ ਉਂਗਲਾਂ ਦੀਆਂ ਗੱਣਾ ਪੰਨੂਗਾ ਜਾਂ ਕੁਛ ਡੱਕੇ ਪੰਨੂਗਾ ਜਾਂ ਮਿੱਟੀ ਪਟੂ ਇਹ ਹੀ ਹਰ ਕੰਮ ਕਰਦਾ ਹੁੰਦਾ ਮਿੱਟੀ ਪਟਣ ਲੱਗਿਆ ਤੇ ਪੜਦੇ-ਪੜਦੁਰੇ ਭੁੱਖਾ ਲੱਗ ਗਿਆ ਭੁੱਖਾ ਖੋਲਿਆ ਤਾਂ ਉਹਦੇ ਵਿੱਚ ਛਾਰੇ ਕੋਲੇ ਇੱਕ ਸੋਨੇ ਦੀ ਮੋਹਰ ਇਹ ਸੋਨੇ ਦੀ ਮੋਹਰ ਦੇਖ ਕੇ ਬੜਾ ਖੁਸ਼ ਹੋਇਆ ਕਿ ਮੋਹਰ ਲੱਭ ਗਈ ਹੈ ਗੁਰੂ ਦਾ ਪ੍ਰੇਮੀ ਰਸਤੇ ਦੇ ਵਿੱਚੇ ਅੰਧੇਰਾ ਸੀ ਉਹਦੇ ਪੈਰ ਵਿੱਚ ਕਿੱਤੇ ਛੂਲ ਲੱਗੀਆਂ ਨੇ ਬੜਾ ਕੰਡਾ ਲੱਗਿਆ ਕੰਡਾ ਲੱਗਣ ਕਰਕੇ ਇਹਨੂੰ ਬੜੀ ਤਕਲੀਫ ਹੈ ਲੰਗਮਾਰ ਦੇ ਚਲਾ ਆ ਰਹੇ ਦੂਰੋਂ ਦੇਖ ਕੇ ਲੰਗਮਾਰ ਦੇ ਮੈਂ ਕਿਹਾ ਸਾਧਨ ਸੰਤਾਂ ਤੇ ਖੁਸ਼ ਮਾਰ ਗਏ ਤੇ ਅੰਦੇ ਅਸੀਂ ਮੈਨੂੰ ਹੋਰ ਲੱਭੀਏ ਆਵੇਂ ਮੈਂ ਪੂਰੇ ਪਾਸੇ ਜਾ ਉਹ ਪ੍ਰੇਮੀ ਕਹਿਣ ਲੱਗਾ ਗੁਰੂ ਕਾ ਕਹਿਣ ਲੱਗਾ ਕਿ ਨਿਯਮ ਹੈ ਜਿਹੜੇ ਚੰਗੇ ਮਾਰਗ ਦੇ ਚੱਲਦੇ ਹਨ ਸਮਾਰਗ ਤੇ ਚੱਲਦੇ ਹਨ ਉਹਨਾਂ ਦੇ ਪਿਛਲੇ ਜਨਮ ਦੇ ਮੰਦ ਕਰਮ ਯਾਨੀ ਮਾੜੇ ਕਰਮ ਨਸ਼ਟ ਹੋ ਜਾਂਦੇ ਨੇ ਸਮਾਰਗ ਚੱਲਣ ਵਾਲਿਆਂ ਦੇ ਜਿਹੜੇ ਮਾੜੇ ਰਸਤੇ ਚੱਲਦੇ ਹਨ ਉਹਦੇ ਪਿਛਲੇ ਪੁੰਨ ਨਸ਼ਟ ਹੋ ਜਾਂਦੇ ਹਨ یوں ਸਮਝ ਲਓ ਪਿਛਲੇ ਜਨਮ ਦੇ ਉਹਨਾਂ ਨਸ਼ਟ ਹੁੰਦੇ ਹਨ ਖੈਰ ਸਾਨੂੰ ਨਹੀਂ ਪਤਾ ਕੱਲ ਨੂੰ ਚਲ ਕੇ ਸ੍ਰੀ ਸੰਤਨ ਪੁੱਛੀਏ ਅੱਜ ਉਹ ਵੀ ਇਹ ਪੁੱਛਣ ਵਾਸਤੇ ਆ ਗਿਆ ਮੁਰਗੀ ਪਾਸ ਅਰਜ਼ ਕੀਤੀ ਤੇ ਵੀਨੇ ਗਰੀਬ ਨੂੰ ਆਇਆ ਮੈਂ ਤਾਂ ਰੋਜ਼ ਜੋ ਕੁਛ ਆਪ ਕਰਵਾਉਂਦੇ ਹਾਂ ਭੋਜਨ ਪਾਣੀ ਲਿਆ ਕੇ ਸੇਵਾ ਕਰੀਂਦੀ ਹਾਂ ਤੇ ਦਰਸ਼ਨ ਕਰੀਂਦਾ ਕਿ ਸੁਣਿੰਦਾ ਕਈ ਦਿਨ ਹੋ ਗਏ ਯੋ ਆਪ ਜੋ ਕੁਛ ਕਰਵਾਉਣੇ ਸਮਝਦਾ ਹਾਂ ਇਹ ਬੁਰੇ ਪਾਸੇ ਜਾਂਦਾ ਇਹਨੂੰ ਰਾਤ ਇੱਕ ਮੁਚਾ ਲੱਗ ਗਿਆ ਹੈ ਜੋ ਕੋਈ ਲੈਂਦਾ ਭਰਿਆ ਇੱਕ ਮੋਹਰ ਤੇ ਮੇਰੇ ਰਾਤ ਟੰਡਾ ਲੱਗਿਆ ਬੜਾ ਜ਼ਬਰਦਸਤ ਮੈਨੂੰ ਮਾਹੌਲ ਕਰਦਾ ਹੈ ਕਹਿਣ ਲੱਗੇ ਕੀ ਲਿਆ ਸਾਧਾ ਹੰਤਾ ਬਾਜਾ ਕੇ ਕਿਸ਼ਵਾਸ ਤੇ ਆਪ ਕਿਰਪਾ ਕਰਕੇ ਦੱਸੋ ਕਿ ਕੀ ਕਾਰਨ ਹੈ ਗੁਰੂ ਜੀ ਕਹਿਣ ਲੱਗੇ ਤੁਹਾਨੂੰ ਪਿਛਲੇ ਜਨਮ ਦਾ ਕੁਝ ਪਤਾ ਹੈ ਇਹ ਨਹੀਂ ਮਹਾਰਾਜ ਤੇ ਜੀ ਪਤਾ ਹੀ ਨਹੀਂ ਤੁਸੀਂ ਦੱਸ ਕੀ ਸਕਦੇ ਹੋ ਜਾਣ ਕੀ ਸਕਦੇ ਹੋ ਇੰ样 ਗੁਰੂ ਜੀ ਕਹਿਣ ਲੱਗੇ ਦੇਖੋ ਸ਼ਮਾਰਗ ਚਰਨਣ ਵਾਲੇ ਕੁਝ ਜਿਹੜੇ ਨੇ ਉਹਦੇ ਪਿਛਲੇ ਜਨਮ ਦੇ ਬੰਦ ਕਰਮ ਨਸ਼ਟ ਹੋਇਆ ਹੈ ਇਹਨੇ ਦੁੱਖ ਕੈਨਸਲ ਉਹਨੇ ਕਹਿਦਾ ਜਿਵੇਂ ਮੈਲੇ ਕੱਪੜੇ ਸਾਬਣ ਲਗਾਏ ਆ ਉਹਦੀ ਮਹਿਲ ਦੀ ਸੋਇਓ ਡੇਢ ਮਾੜੇ ਰਸਤੇ ਚੱਲਦੇ ਨੇ ਉਹਨਾਂ ਦੇ ਚੰਗੀ ਕਰਨ ਨਾ ਸਕੋ ਜਾਂਦੇ ਇਹਨੇ ਸੁਖ ਨਸ਼ਟ ਲਈ ਇਹ ਹੈ ਗੁਰੂ ਜੀ ਕਹਿਣਗੇ ਪਿਛਲੇ ਜਨਮ ਦੇ ਵਿੱਚ ਇਸਨੇ ਇੱਕ ਮੋਹਰਦਾਨ ਕੀਤੀ ਸੀ ਉਹਦਾ ਬੁਕਸ਼ਾ ਭਰੇ ਲੱਭਣਾ ਸੀ ਹਜ਼ਾਰ ਮੋਹਰ ਲੱਭਣੀ ਸੀ ਪਰ ਪਰ ਸੇਹੇ ਦਾਨ ਕਰਕੇ ਮੋਹਰਾਂ ਦੇ ਕੋਹਲੇ ਬਣਦੇ ਚਲੇਗੇ ਪਾਪੀ ਕਰਮ ਵਿੱਚ ਉਹ ਕੋਲੇ ਜਿਹੜੇ ਸ਼ਾਨੇ ਹਨ ਮੋਹਰਾਂ ਸੀ ਕੋਹਲੇ ਬਣ ਗਏ ਇਹ ਅੱਜ ਜਨਮ ਦਾ ਇਹ ਵੀ ਕੋਲੇ ਬਣ ਜਾਣਾ ਸੀ ਤੂੰ ਚੰਗੇ ਚੰਗੇ ਪਾਸੇ ਆਉਣਾ ਹੈ ਪਿਛਲੇ ਜਨਮ ਵਿੱਚ ਤੇ ਤੂੰ ਕੁਝ ਕਿਹਾ ਜਾ ਕਰਮ ਹੋਇਆ ਸੀ ਜਿਸ ਦਾ ਫਲ ਤੇ ਸ਼ੁਲੀ ਚੜਨਾ ਸੀ ਪਰ ਉਸ ਸ਼ੁਲੀ ਦਾ ਛੁਟਕਾਰਾ ਤੇਰਾ ਸੁਣ ਵਾਲੀ ਦਿੱ ਗਿਆ ਕਿਉਂ ਕਰਮ ਕੈਂਸਲ ਹੋ ਗਏ ਇਸ ਤਰੀਕੇ ਸਿਰ ਤੇ ਜਿਹੜੇ ਸਮਾਰਦਿਕ ਕਰਨ ਵਾਲੇ ਕੋਸ਼ ਉਹਨਾਂ ਦੇ ਮੰਦ ਕਰਨ ਪੈਨਸ ਹੁੰਦੇ ਹਨ ਜਿਹੜੇ ਕੁਮਾਰ ਵਿਚਰਨ ਵਾਲ ਹੁੰਦੇ ਉਹਨੂੰ ਕਰਮ ਕੈਨਸ ਹੁੰਦੇ ਹਨ ਅਨਨੁਸ਼ਣ ਨਸ਼ਟ ਹੁੰਦੇ ਹਨ ਸੋ ਇਸੇ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕੁਝ ਰਾਜਾ ਦਾ ਸੋ ਇੱਕ ਸੁਪਨੇ ਦੇ ਵਿੱਚ ਇੱਕ ਜਨਮ ਭੁਗਤਾ ਜਿਹੜਾ ਕਹਿੰਦਾ ਸੀ ਕਿ ਉਹਨੂੰ ਇਹ ਦੱਸਿਆ ਵੀ ਰਾਜਨ ਉਹ ਕਹਿੰਦਾ ਸੀ ਨਾ ਲੇਖ ਨਹੀਂ ਮਿਟਦਾ ਹੈ ਜੋ ਨਿਖਤਾ ਕਰਤਾਰ ਨੇ ਬਿਧਾਤਾ ਨੇ ਲਿਖ ਦਿੱਤਾ ਹੈ ਲੇਖ ਮਿਟਦਾ ਹੈ ਪਰ ਜੇ ਇਸ ਪਾਸੇ ਚੱਲੇ ਤੈਂ ਜੋ 1 ਲੱਖ ਰੁਪਏ দান ਕੀਤਾ ਦਰਸ਼ਨ ਮੇਲੇ ਵਾਸਤੇ ਚਲ ਕੇ ਆਇਆ ਉਹ ਵਿਅਰਥ ਨਹੀਂ ਗਿਆ ਹਾਂ ਉਸ ਦਾ ਫਲ ਤੈਨੂੰ ਇਹ ਮਿਲਿਆ ਹੈ ਇੱਕ ਜਨਮ ਤੈ ਮੰਗਿਆਂ ਦੇ ਕਰ ਦੇ ਧਾਰ ਕੇ 60 ਸਾਲ ਦੁੱਖ ਤਕਲੀਫਾਂ ਉਠਾਉਣੀਆਂ ਸੀ ਉਹ ਤੇਰੀਆਂ ਸੁਪਨੇ ਵਿੱਚ ਹੀ ਕੱਟੀਆਂ ਨਹੀਂ ਆ। ਸ਼ਮੀਰ ਨੂੰ ਗੁਰੂ ਜੀ ਨੇ ਕਿਤਨੇ ਜਨਮ ਤਪਤਾਏ ਸਨ, ਕੜੀਆਂ ਮਸ਼ਾਲਾਂ ਹੀ ਆ।